ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੂੰ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਦਰਅਸਲ ਲੰਘੇ ਦਿਨੀ ਜਿੱਥੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਕੋਲ ਆਪਣੀ ਜਾਣਕਾਰੀ ਸਾਂਝੀ ਕੀਤੀ, ਆਪਣੇ ਬਿਆਨ ਦਰਜ ਕਰਾਏ ਨੇ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਿਧਾਰਥ ਚਟੋਪਾਧਿਆਏ ਦੇ ਉੱਤੇ ਇੱਕ ਬਿਆਨ ਦਿੱਤਾ ਗਿਆ ਔਰ ਉਸ ਦੇ ਵਿੱਚ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਸਿਧਾਰਥ ਚਟੋਪਾਧਿਆਏ ਦੇ ਬਾਰੇ ਗੱਲ ਕਰਦੇ ਸੁਣਾਈ ਦੇ ਰਹੇ ਨੇ ਜਾਂ ਸਿਧਾਰਥ ਚਟੋਪਾਧਿਆਏ ਦੇ ਉੱਤੇ ਇਲਜ਼ਾਮ ਲਾਉਂਦੇ ਕਹਿ ਦਈਏ ਸੁਣਾਈ ਦੇ ਰਹੇ ਨੇ। ਦਰਅਸਲ ਲੰਘੇ ਦਿਨੀ ਜਿਹੜਾ ਪ੍ਰੋਬ ਚੱਲ ਰਿਹਾ ਹੈ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਜਿਹੜੀ ਜਾਂਚ ਚੱਲ ਰਹੀ ਹੈ, ਉਸ ਦੇ ਵਿੱਚ ਡੀਜੀਪੀ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੀ ਐਂਟਰੀ ਹੁੰਦੀ ਹੈ ਔਰ ਉਸ ਦੇ ਵਿੱਚ ਸਿਧਾਰਥ ਚਟੋਪਾਧਿਆਏ ਆਪਣੇ ਬਿਆਨ ਜਿਹੜੇ ਨੇ ਉਹ ਦਰਜ ਕਰਾਉਂਦੇ ਨੇ, ਜਿਸ ਤੋਂ ਬਾਅਦ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੇ ਸਿਧਾਰਥ ਚਟੋਪਾਧਿਆਏ ਦੇ ਉੱਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਉਹ ਉਹੀ ਅਧਿਕਾਰੀ ਨੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੁਰੱਖਿਆ ਵਿੱਚ ਉਲੰਘਣਾ ਅਤੇ ਇੰਦਰਪ੍ਰੀਤ ਸਿੰਘ ਚੱਡਾ ਦੀ ਮੌਤ ਲਈ ਜ਼ਿੰਮੇਵਾਰ ਨੇ। ਇਹ ਵੱਡਾ ਇਲਜ਼ਾਮ ਅਰਸ਼ਦੀਪ ਕਲੇਰ ਨੇ ਲਾਇਆ ਹੈ। ਔਰ ਇਸ ਦੇ ਇਲਾਵਾ ਵੀਹ ਸੌ ਇੱਕੀ ਦੇ ਵਿੱਚ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਦੇ ਇੱਕ ਮਹੀਨੇ ਦੇ ਕਾਰਜਕਾਲ ਦੌਰਾਨ ਬਿਕਰਮ ਸਿੰਘ ਮਜੀਠੀਆ ਵਿਰੁੱਧ ਫਰਜ਼ੀ ਕੇਸ ਦਰਜ ਕੀਤਾ ਗਿਆ ਸੀ, ਇਹ ਇਲਜ਼ਾਮ ਲਾਇਆ। ਇਸ ਤੋਂ ਇਲਾਵਾ ਕਲੇਰ ਨੇ ਕਿਹਾ ਕਿ ਹਾਈ ਕੋਰਟ ਪਿਛਲੇ ਚਾਰ ਸਾਲਾਂ ਤੋਂ ਸਬੂਤ ਮੰਗ ਰਿਹਾ ਹੈ, ਇੱਥੋਂ ਤੱਕ ਕਿ ਸੁਪਰੀਮ ਕੋਰਟ ਵਿੱਚ ਵੀ ਸਾਬਕਾ ਡੀਜੀਪੀ ਦੁਆਰਾ ਕੋਈ ਸਬੂਤ ਪੇਸ਼ ਨਹੀਂ ਕੀਤਾ ਗਿਆ। ਵੱਡੇ ਇਲਜ਼ਾਮ ਸਿਧਾਰਥ ਚਟੋਪਾਧਿਆਏ ਦੇ ਉੱਤੇ ਲਗਾਏ ਗਏ ਨੇ। ਹਾਲਾਂਕਿ ਜ਼ਰੂਰ ਲੰਘੇ ਦਿਨੀ ਵਿਜੀਲੈਂਸ ਨੂੰ ਆਪਣੇ ਬਿਆਨ ਦਰਜ ਕਰਾ ਚੁੱਕੇ ਨੇ। ਕੀ ਕੁਝ ਬੋਲੇ ਨੇ ਹੋਰ ਅਰਸ਼ਦੀਪ ਕਲੇਰ, ਆਓ ਸੁਣਦੇ ਹਾਂ।
ਦੇਖੋ, ਕੀ ਕ੍ਰੈਡੀਬਿਲਿਟੀ ਇੱਕ ਐਸੇ ਆਈਪੀਐਸ ਅਫਸਰ ਦੇ ਬਿਆਨਾਂ ਦੀ ਜਿਹਦੇ ਉੱਤੇ ਇਹ ਇਲਜ਼ਾਮ ਸਾਬਤ ਹੋ ਗਏ ਹੋਣ ਕਿ ਉਹਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਤੀ ਹੋਵੇ। ਮਤਲਬ ਮੇਰੀ ਮੁਰਾਦ ਹੈ ਸਿਧਾਰਥ ਚਟੋਪਾਧਿਆ ਸਾਹਿਬ। ਇਹ ਇਕੱਲਾ ਕੋਈ ਇੱਕ ਮਾਮਲਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਦਾਅ ਤੇ ਲਾਉਣ ਦਾ। ਹੋਰ ਬਹੁਤ ਸੰਗੀਨ ਇਲਜ਼ਾਮ ਨੇ ਇਹਨਾਂ ਤੇ, ਜਿਵੇਂ ਅੰਮ੍ਰਿਤਸਰ ਦੇ ਵਿੱਚ ਇੰਦਰਪ੍ਰੀਤ ਚੱਡਾ ਜੀ ਦੀ ਮੌਤ ਹੋਈ ਸੀ, ਉਹ ਮੌਤ ਦੇ ਵਿੱਚ ਵੀ ਪਰਿਵਾਰ ਨੇ ਇਹਨਾਂ ਦੇ ਉੱਤੇ ਇਲਜ਼ਾਮ ਲਾਏ ਸੀ। ਹੋਰ ਮਹਿਲਾਵਾਂ ਨੇ ਵੀ ਕਈ ਗੰਭੀਰ ਕਿਸਮ ਦੇ ਇਲਜ਼ਾਮ ਲਾਏ ਨੇ, ਜਿਹੜੀ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਪੀਓ ਨੇ ਜਿਹੜੇ ਰੇਪ ਕੇਸਾਂ ਦੇ ਵਿੱਚ ਉਹ ਜਿਹੜੇ ਕਨਵਿਕਟ ਨੇ, ਉਹਨਾਂ ਨੂੰ ਸਿਕਿਉਰਿਟੀਆਂ ਦੇਣ ਤੱਕ ਦੇ ਐਸੇ ਕੰਮ ਨੇ ਸਿਧਾਰਥ ਚਟੋਪਾਧਿਆ ਸਾਹਿਬ। ਅੱਜ ਸਿਧਾਰਥ ਚਟੋਪਾਧਿਆ ਸਾਹਿਬ ਕਹਿੰਦੇ ਜੀ ਮੈਂ ਜਿਹੜਾ bikram majithia ਦਾ ਕੇਸ ਹੈ, ਇਹਦੇ 'ਚ ਮੈਂ ਜਾਣਕਾਰੀ ਸਾਂਝੀ ਕੀਤੀ ਹੈ। ਚਟੋਪਾਧਿਆ ਸਾਹਿਬ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਦੋ ਹਜ਼ਾਰ ਇੱਕੀ 'ਚ ਜਿਹੜਾ ਕਾਂਗਰਸ ਦੀ ਸਰਕਾਰ ਨੇ ਝੂਠਾ ਪਰਚਾ bikram majithia ਸਾਹਿਬ ਤੇ ਦਰਜ ਕੀਤਾ ਸੀ ਹਨੇਰੀ ਰਾਤ ਦੇ ਵਿੱਚ, ਉਹ ਸ਼੍ਰੀਮਾਨ ਜੀ ਤੁਹਾਡੇ ਦਸਤਖਤਾਂ ਦੇ ਨਾਲ ਹੋਇਆ ਸੀ ਕਿ ਉਦੋਂ ਇੱਕ ਮਹੀਨੇ ਦੇ ਡੀਜੀਪੀ ਸੀ ਤੁਸੀਂ, ਤੇ ਉਹ ਪਰਚੇ ਦੇ ਵਿੱਚ ਆਈਓ ਤੁਸੀਂ ਆਪ ਹੋ। ਪਹਿਲੀ ਵਾਰ ਹੋਇਆ ਕਿਉਂਕਿ ਪਰਚਾ ਤਾਂ ਐਸਐਚਓ ਨੇ ਦਰਜ ਕਰਨਾ ਹੁੰਦਾ, ਉਸ ਕੇਸ ਦੇ ਵਿੱਚ ਸਿਧਾਰਥ ਚਟੋਪਾਧਿਆ ਸਾਹਿਬ ਨੇ ਦਰਜ ਕੀਤਾ। ਤੇ ਹਾਈ ਕੋਰਟ ਨੂੰ ਚਾਰ ਸਾਲ ਹੋ ਗਏ ਸਬੂਤ ਮੰਗਦਿਆਂ ਨੂੰ, ਉੱਥੇ ਤਾਂ ਤੁਸੀਂ ਸਬੂਤ ਦੇ ਨਹੀਂ ਸਕੇ। ਸੁਪਰੀਮ ਕੋਰਟ ਤੱਕ ਉਹ ਕੇਸ ਚਲਾ ਗਿਆ, ਉੱਥੇ ਤਾਂ ਤੁਸੀਂ ਸਬੂਤ ਦੇ ਨਹੀਂ ਸਕੇ। ਮਤਲਬ ਜਿਹੜੇ ਕੇਸ ਦੇ ਆਈਓ ਤੁਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਡੀਜੀਪੀ ਤੁਸੀਂ, ਡੀਜੀਪੀ ਤੋਂ ਉੱਪਰ ਤਾਂ ਕੋਈ ਅਧਿਕਾਰੀ ਨਹੀਂ ਹੁੰਦਾ, ਉਹ ਕੇਸ ਦੀ ਇਨਵੈਸਟੀਗੇਸ਼ਨ ਤਾਂ ਹਵਾ 'ਚ ਹੈ, ਉਹਦਾ ਤਾਂ ਚਲਾਨ ਪੇਸ਼ ਹੋਇਆ ਨਹੀਂ। ਅੱਜ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਉਹਦੇ 'ਚ ਜਾ ਕੇ ਕਹਿੰਦੇ ਜੀ ਮੈਂ ਗਵਾਹ ਬਣ ਰਿਹਾ।
ਮਤਲਬ ਮੈਂ ਚਟੋਪਾਧਿਆ ਸਾਹਿਬ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਬਤੌਰ ਆਈਪੀਐਸ ਇੰਨੀ ਤਾਂ ਕਾਨੂੰਨ ਦੀ ਕਲੈਰਿਟੀ ਹੋਊਗੀ ਵੀ ਭਾਈ ਜੇ ਡਰੱਗ ਮਨੀ ਹੈ ਫਿਰ ਉਹ ਡਿਸਪਰਪੋਰਸ਼ਨੇਟ ਨਹੀਂ, ਜੇ ਡਿਸਪਰਪੋਰਸ਼ਨੇਟ ਹੈ ਫਿਰ ਉਹ ਡਰੱਗ ਮਨੀ ਨਹੀਂ। ਕਿਉਂਕਿ ਜੇ ਡਰੱਗ ਮਨੀ ਦੇ ਤੁਹਾਡੇ ਕੋਲ ਐਡੇ ਸਬੂਤ ਸੀ ਫਿਰ ਉਹ ਚਲਾਨ ਹੀ ਪੇਸ਼ ਕਰ ਦਿੰਦੇ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਤੁਸੀਂ ਇੱਕ ਝੂਠਾ ਪਰਚਾ bikram majithia ਦੇ ਖਿਲਾਫ ਦਿੱਤਾ, ਕਿ ਇਕੱਲੀ ਆਪਾਂ ਰਾਜਨੀਤੀ ਖੇਡਣੀ। ਔਰ ਅੱਜ ਗੱਲਾਂ 'ਚ ਹੋਰ ਵੀ ਤੁਸੀਂ ਬੜੀਆਂ ਕੀਤੀਆਂ ਨੇ ਜਿਹੜੀਆਂ ਕਿ ਬੜੇ ਵੱਡੇ ਸ਼ੰਕੇ ਤੁਹਾਡੇ ਆਪਣੇ ਆਪ ਤੇ ਖੜੇ ਕਰਦੀਆਂ ਨੇ। ਤੁਸੀਂ ਕਿਹਾ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਮੈਨੂੰ ਬਹੁਤ ਕੁਝ ਪਤਾ ਸੀ ਪਰ ਮੈਂ ਸਰਕਾਰ ਕਰਕੇ ਚੁੱਪ ਰਿਹਾ। ਇਹ ਇੱਕ ਅਫਸਰ ਦੇ ਤੌਰ ਤੇ ਗੁਨਾਹ ਹੈ। ਮੈਨੂੰ ਲੱਗਦਾ ਪਹਿਲਾ ਪਰਚਾ ਤਾਂ ਤੁਹਾਡੇ ਤੇ ਦਰਜ ਹੋਣਾ ਚਾਹੀਦਾ, ਕਿਉਂਕਿ ਅਫਸਰ ਤਾਂ ਸੰਵਿਧਾਨ ਨਾਲ ਬੰਨਿਆ। ਜੇ ਤੁਹਾਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਕੁਝ ਪਤਾ ਸੀ ਤੇ ਤੁਸੀਂ ਕਿਉਂ ਨਹੀਂ ਦੱਸਿਆ ਉਸ ਸਮੇਂ? ਦੋ ਹਜ਼ਾਰ ਇੱਕੀ ਦੇ ਵਿੱਚ ਕਹਿੰਦੇ ਬੜੇ ਸਬੂਤ ਸੀ, ਦੋ ਹਜ਼ਾਰ ਇੱਕੀ ਚ ਡੀਜੀਪੀ ਤੁਸੀਂ ਸੀ, ਉਦੋਂ ਨਹੀਂ ਤੁਸੀਂ ਸਬੂਤ ਦਿੱਤੇ। ਹਾਈ ਕੋਰਟ ਸਬੂਤ ਮੰਗਦੀ ਰਹੀ, ਉੱਥੇ ਦਿੱਲੀੋਂ ਸਰਕਾਰ ਲਿਆ ਕੇ ਖਰਚਾ ਕਰਕੇ ਮਹਿੰਗੇ ਵਕੀਲ ਮਜੀਠੀਆ ਸਾਹਿਬ ਦੀ ਬੇਲ ਚ ਕਰਦੀ ਰਹੀ, ਉੱਥੇ ਨਹੀਂ ਤੁਸੀਂ ਪੇਸ਼ ਹੋਏ, ਸੁਪਰੀਮ ਕੋਰਟ ਨਹੀਂ ਗਏ। ਹੁਣ ਸਰਕਾਰ ਨਾਲ ਕਿਹੜਾ ਐਸਾ ਸਮਝੌਤਾ ਹੋ ਗਿਆ ਕਿ ਜਿਹੜਾ ਇੱਕ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਠੀਕ ਹੈ, ਜੋ ਉੱਥੇ ਖੜ ਕੇ ਤੁਸੀਂ ਡਰੱਗ ਮਨੀ ਦੀ ਗੱਲ ਕਰਤੀ, ਮੁੱਖ ਮੰਤਰੀ ਝੂਠ ਬੋਲੀ ਜਾਂਦੇ ਨੇ, ਮੰਤਰੀ ਝੂਠ ਬੋਲੀ ਜਾਂਦੇ ਨੇ, ਪਰ ਸਰਕਾਰੀ ਵਕੀਲ ਨੇ ਸਾਰਿਆਂ ਨੂੰ ਝੂਠਾ ਸਾਬਤ ਕਰਤਾ, ਕਿਉਂਕਿ ਜਿਹੜਾ ਕੱਲ ਰਿਮਾਂਡ ਪੇਪਰ ਕੋਰਟ 'ਚ ਪੇਸ਼ ਹੋਇਆ ਉਹਦੇ ਮੁਤਾਬਕ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਜਿਹੜਾ ਸਰਕਾਰੀ ਵਕੀਲ ਦੀ ਬਾਹਰ ਆ ਕੇ ਸਟੇਟਮੈਂਟ ਆਈ, ਉਹ ਕਹਿੰਦੇ ਡਰੱਗ ਦਾ ਕੋਈ ਲੈਣਾ ਦੇਣਾ ਨਹੀਂ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ। ਔਰ ਗੱਲ ਵੀ ਸਹੀ ਹੈ, ਕਿਉਂਕਿ ਵਿਜੀਲੈਂਸ ਡਰੱਗ ਦੀ ਜਾਂਚ ਨਹੀਂ ਕਰ ਸਕਦੀ, ਵਿਜੀਲੈਂਸ ਡਰੱਗ ਮਨੀ ਦੀ ਜਾਂਚ ਨਹੀਂ ਕਰ ਸਕਦੀ, ਵਿਜੀਲੈਂਸ ਤਾਂ ਕਰਪਸ਼ਨ ਦੀ ਜਾਂਚ ਕਰਦੀ ਹੈ। ਇਹ ਤਾਂ ਤੁਹਾਨੂੰ ਬਤੌਰ ਡੀਜੀਪੀ ਪਤਾ ਹੋਣਾ। ਸੋ ਕਿਹੜੀਆਂ ਐਸੀਆਂ ਖੇਡਾਂ ਸਰਕਾਰ ਨਾਲ ਮਿਲ ਕੇ ਆਪਾਂ ਖੇਡਣ ਲੱਗੇ ਆ? ਸੋ ਇਹ ਲੋਕ ਭਲੀ ਭਾਤੀ ਜਾਣਦੇ ਨੇ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੈਸੇ ਰਿਸ਼ਤੇ ਨੇ, ਕਿਉਂਕਿ ਲਗਾਤਾਰ bikram majithia ਤੁਹਾਡੇ ਖਿਲਾਫ ਸਬੂਤਾਂ ਨੂੰ ਪ੍ਰੈਸ ਕਾਨਫਰੰਸ 'ਚ ਉਜਾਗਰ ਕਰਦੇ ਰਹੇ ਨੇ। ਸੋ ਰਾਜਨੀਤੀਆਂ ਦੇ ਵਿੱਚ ਆ ਕੇ ਅਗਰ ਇੱਕ ਆਈਪੀਐਸ ਅਫਸਰ ਐਸੇ ਕੰਮ ਕਰੇ ਸ਼ੋਭਾ ਨਹੀਂ ਦਿੰਦਾ, ਪਰ ਅਦਾਲਤਾਂ ਇਹ ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਗੀਆਂ। ਜਿਹੜੀ ਇੱਕ ਇੱਕ ਦਿਨ ਦੀ ਖਬਰ ਸਰਕਾਰ ਬਣਾਉਣਾ ਚਾਹੁੰਦੀ ਹੈ ਕਿ ਜੀ ਅੱਜ ਫਲਾਣਾ ਸੱਦ ਲਿਆ, ਜੀ ਅੱਜ ਫਲਾਣਾ ਸੱਦ ਲਿਆ, ਉਹ ਭਾਈ ਜਦੋਂ ਕੋਰਟ ਸੱਦਦੀ ਹੈ ਉੱਥੇ ਤੁਹਾਡੇ ਕੋਲ ਸਬੂਤ ਹੈ ਨਹੀਂ। ਸੁਪਰੀਮ ਕੋਰਟ ਤੱਕ ਤੁਹਾਡੀਆਂ ਰਿਪੋਰਟਾਂ ਰਿਜੈਕਟ ਹੋ ਗਈਆਂ। ਇਹ ਹੁਣ ਝੂਠੇ ਪਰਚਿਆਂ ਦੇ ਵਿੱਚ ਬੁਲਾ ਕੇ ਇਹ ਮੀਡੀਆ ਦੇ ਵਿੱਚ ਜਿਹੜੀਆਂ ਨਿਊਜ਼ ਫਲੋਟ ਕੀਤੀਆਂ ਜਾ ਰਹੀਆਂ ਨੇ, ਇਹਨਾਂ ਤੋਂ ਗੁਰੇਜ਼ ਕੀਤਾ ਜਾਵੇ। ਇਹ ਸਾਰਾ ਕੁਝ ਕੋਰਟ ਦੇ ਵਿੱਚ ਆ ਕੇ ਦੱਸਣਾ ਪੈਣਾ, ਕਿਉਂਕਿ ਕੋਰਟ ਸਰਕਾਰ ਦੀ ਗੱਲਾਂ ਨਾਲ ਨਹੀਂ ਚੱਲਦੀ, ਕੋਰਟ ਸਬੂਤਾਂ ਨਾਲ ਚੱਲਦੀ।